ਦੋਸਤੋ, ਇਹ video ਭੀਟੀਵਾਲੇ ਨੂੰ ਉਸ ਸਮੇਂ 'ਚ ਲੈ ਜਾਂਦੀ ਹੈ ਜਿਹਦੀਆਂ ਆਪਾਂ ਅੱਜ ਗੱਲਾਂ ਸੁਣਦੇ ਹਾਂ ਆਪਦੇ ਵੱਡਿਆਂ ਤੋਂ, ਆਪਣੇ ਬਜ਼ੁਰਗਾਂ ਤੋਂ। ਇਹ ਸਾਰੀਆਂ ਫੋਟੋਆਂ ਇਕੱਠੀਆਂ ਕੀਤੀਆਂ ਗਈਆਂ ਤਾਂ ਜੋ ਜਿਹੜਾ bheetiwala pind ਹੈ ਪੁਰਾਣੀਆਂ ਯਾਦਾਂ 'ਚ ਵਾਪਸ ਜਾ ਸਕੇ। ਇਹਨਾਂ ਫੋਟੋਆਂ ਦੇ ਵਿੱਚ ਹੋ ਸਕਦਾ ਤੁਸੀਂ ਆਪ ਹੋ, ਹੋ ਸਕਦਾ ਤੁਹਾਡੇ ਫਾਦਰ ਸਾਹਿਬ ਹੋਣ, ਹੋ ਸਕਦਾ ਤੁਹਾਡੇ ਵੱਡੇ ਬਜ਼ੁਰਗ ਹੋਣ। ਇਹ ਬਲੈਕ ਐਂਡ ਵਾਈਟ ਦੁਨੀਆ ਤੋਂ ਰੰਗੀਨ ਦੁਨੀਆ ਤੱਕ ਦਾ ਸਫ਼ਰ ਹੈ ਅਤੇ ਇਹਦੇ ਵਿੱਚ ਜਿਹੜੀ ਮੇਰੀ ਮਦਦ ਕਰੀ ਹੈ ਉਹ ਆਪਣੇ ਸਰਦਾਰ ਜਸਵਿੰਦਰ ਸਿੰਘ ਸਿੱਧੂ bheetiwala ਅਤੇ ਸਰਦਾਰ ਧਰਮਿੰਦਰ ਸਿੰਘ ਸਿੱਧੂ bheetiwala, ਉਹਨਾਂ ਦੀ ਬਦੌਲਤ ਹੀ ਇਹ ਸਾਰੀਆਂ ਮੈਨੂੰ ਫੋਟੋਆਂ ਮਿਲੀਆਂ ਅਤੇ ਜਿਨ੍ਹਾਂ ਨੂੰ ਮੈਂ ਦੇਖ ਕੇ ਆਪ ਵੀ ਬਹੁਤ ਖੁਸ਼ ਹੋਇਆ। ਇਹਦੇ ਵਿੱਚ ਮੇਰੀਆਂ ਵੀ ਫੋਟੋਆਂ ਅਤੇ ਹੋਰ ਆਪਣੇ ਸਾਰੇ bheetiwala pind ਦੀਆਂ ਫੋਟੋਆਂ। ਅਤੇ ਤੁਸੀਂ ਵੇਖੋ ਵੀ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਮਤਲਬ ਇਹ ਚੀਜ਼ ਸਾਂਭ ਕੇ ਰੱਖੀ ਹੈ। ਅਤੇ ਮੈਂ ਕੋਸ਼ਿਸ਼ ਕਰ ਰਿਹਾ ਵੀ ਪੁਰਾਣੇ ਜਿਹੜੇ ਵਿਆਹ ਸੀ ਆਪਣੇ ਪਿੰਡਾਂ ਦੇ, ਉਹ ਵੀ ਮੈਨੂੰ video ਕਿਸੇ ਤਰੀਕੇ ਨਾਲ ਮਿਲ ਜਾਣ, ਜਿਹੜੀਆਂ ਆਪਾਂ VCR 'ਤੇ ਵੇਖਦੇ ਹੁੰਦੇ ਸੀ। ਜਦੋਂ ਪਿੰਡੋਂ ਬਰਾਤ ਜਾਂਦੀ ਸੀ ਤਾਂ ਉਹ ਸਾਰੇ ਰਸਤੇ ਦੀ video ਬਣਦੀ ਹੁੰਦੀ ਸੀਗੀ ਅਤੇ ਫਿਰ ਪਿੰਡ ਤੋਂ ਬਾਹਰ ਕੋਈ ਕਿਲੋਮੀਟਰ ਦੂਰ ਰੋਕਿਆ ਜਾਂਦਾ ਸੀ ਬਰਾਤ ਨੂੰ ਅਤੇ ਫਿਰ ਉਹਨਾਂ ਨੂੰ ਠੰਡਾ ਠੁੰਡਾ ਪਿਆ ਕੇ ਪਿੰਡ ਵਿੱਚ ਐਂਟਰ ਕਰਾਇਆ ਜਾਂਦਾ ਸੀ। ਫਿਰ ਗੱਲਾਂ ਬਾਤਾਂ ਕਰਦੇ ਸੀ। ਉਦੋਂ ਸਿਸਟਮ ਹੋਰ ਹੁੰਦੇ ਸੀ। ਮੈਂ ਕਰਮਾਂ ਵਾਲਾ ਵੀ ਮੈਂ ਉਹ ਵਿਆਹ ਵੀ ਦੇਖਿਆ, ਮੈਂ ਉਹ ਟਾਈਮ ਵੀ ਦੇਖਿਆ ਅਤੇ ਅੱਜ ਵਾਲਾ ਵੀ ਦੇਖ ਰਿਹਾ। ਤੁਸੀਂ ਵੇਖੋ ਵੀ ਕਿੰਨੀਆਂ ਖੂਬਸੂਰਤ ਤਸਵੀਰਾਂ ਜਿਹੜੀਆਂ ਅੱਜ ਮੈਂ ਤੁਹਾਡੇ ਰੂਬਰੂ ਕਰ ਰਿਹਾ ਅਤੇ ਤੁਸੀਂ ਇਹ 'ਚੋਂ ਪਹਿਚਾਣ ਕਰਨੀ ਹੈ ਵੀ ਕੌਣ ਕੌਣ ਹੈ ਅਤੇ ਥੱਲੇ ਕਮੈਂਟਾਂ ਵਿੱਚ ਮੈਨੂੰ ਜ਼ਰੂਰ ਦੱਸਣਾ। ਕੁਛ ਕੁ ਤਾਂ ਮੈਨੂੰ ਪਤਾ ਹੈ, ਕੁਛ ਮੈਨੂੰ ਨਹੀਂ ਪਤਾ, ਤਾਂ ਉਹਦੀ ਜਾਣਕਾਰੀ ਜਿਹੜੀ ਤੁਸੀਂ ਉਹ ਮੈਨੂੰ ਜ਼ਰੂਰ ਦੇਣੀ ਹੈ। ਇਹਨਾਂ ਵਿੱਚੋਂ ਕੁਝ ਫੋਟੋਆਂ ਤਾਂ ਅਜਿਹੀਆਂ ਨੇ ਜਿਹੜੀਆਂ ਮਤਲਬ ਜਿਨ੍ਹਾਂ ਨੂੰ ਆਪਾਂ ਅੱਜ ਵੇਖਦੇ ਹਾਂ, ਜੋ ਮੇਰੇ ਹਾਣ ਦੇ ਨੇ ਜਾਂ ਮੇਰੇ ਤੋਂ ਵੱਡੇ ਨੇ, ਉਹ ਸੇਮ ਟੂ ਸੇਮ ਹੀ ਆਪਣੇ ਬਜ਼ੁਰਗਾਂ ਦੀ ਸ਼ਕਲ ਦੇ ਮਤਲਬ ਮੇਲ ਖਾਂਦੇ ਨੇ ਅਤੇ ਦੇਖਣ ਨੂੰ ਐਂ ਲੱਗਦਾ ਜਿਵੇਂ ਉਹਨਾਂ ਦੀ ਹੀ photo ਜਿਹੜੀ ਹੈਗੀ ਬਲੈਕ ਐਂਡ ਵਾਈਟ ਕੀਤੀ ਹੋਵੇ। ਇੰਨੀਆਂ ਜ਼ਿਆਦਾ ਮਤਲਬ ਜਿਹੜੇ ਫੇਸ ਇੱਕ ਦੂਜੇ ਨਾਲ ਮਿਲਦੇ ਆ। ਅਤੇ ਬਾਕੀ ਤੁਸੀਂ ਵੇਖੋ, video ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ bheetiwale ਦੇ ਹਰ ਇੱਕ ਇਨਸਾਨ ਤੱਕ ਇਹ video ਪਹੁੰਚ ਸਕੇ ਅਤੇ ਹੋ ਸਕਦਾ ਉਹਨਾਂ ਕੋਲੇ ਫੋਟੋਆਂ ਨਾ ਹੋਣ ਅਤੇ ਤਾਂ ਜੋ ਉਹ ਇਹ ਫੋਟੋਆਂ ਵੀ ਪ੍ਰਾਪਤ ਕਰ ਸਕਣ। ਅਤੇ ਕੋਸ਼ਿਸ਼ ਕਰੀਏ ਇੱਕ ਜਿਹੜਾ ਆਪਣਾ ਪੁਰਾਣਾ bheetiwala ਸੀ ਉਹ ਦਿਖਾਉਣ ਦੀ, ਜਦੋਂ ਟੂਰਨਾਮੈਂਟ ਕਿੱਡੇ ਵਧੀਆ ਵਧੀਆ ਹੁੰਦੇ ਸੀ, ਵੱਡੇ ਵੱਡੇ। ਅਤੇ ਇਸੇ ਹੀ ਸਫ਼ਰ ਦੇ ਵਿੱਚ parkashsinghbadal ਅਤੇ ਨਾਲ ਹਰਮੀਤ ਸਿੰਘ ਚੇਅਰਮੈਨ ਸਾਹਿਬ ਆਪਣੇ bheetiwala, ਅਤੇ ਉਹ ਟਾਈਮ ਮੈਨੂੰ ਅੱਜ ਯਾਦ ਆ ਗਿਆ ਜਦੋਂ ਇਕੱਠੇ ਰੈਲੀਆਂ 'ਤੇ ਜਾਂਦੇ ਹੁੰਦੇ ਸੀਗੇ ਅਤੇ ਯਾਰ ਕਿਆ ਨਜ਼ਾਰਾ ਸੀ। ਚਲੋ ਸਮਾਂ ਲੰਘ ਜਾਂਦਾ, ਬਸ ਯਾਦਾਂ ਰਹਿ ਜਾਂਦੀਆਂ ਅਤੇ ਯਾਦਾਂ ਨੂੰ ਸਾਂਭਣ ਦਾ ਸਿਰਫ ਇੱਕ ਹੀ ਤਰੀਕਾ ਹੈ ਜਿਹੜਾ ਸਭ ਤੋਂ ਵਧੀਆ, ਆਪਾਂ ਫੋਟੋਆਂ ਜਿਹੜੀਆਂ ਖਿੱਚ ਕੇ ਰੱਖ ਲੈਂਦੇ ਹਾਂ ਆਪਦੇ ਕੋਲੇ ਅਤੇ ਜਦੋਂ ਉਹਨਾਂ ਨੂੰ ਦੇਖਦੇ ਹਾਂ ਤਾਂ ਫਿਰ ਇਨਸਾਨ ਕੁਝ ਸਮੇਂ ਵਾਸਤੇ ਉਹਨਾਂ ਟਾਈਮ ਦੇ ਵਿੱਚ ਹੀ ਵਾਪਸ ਚਲਾ ਜਾਂਦਾ ਜੋ ਆਪਾਂ ਨੂੰ ਫੋਟੋਆਂ ਵਿੱਚ ਦਿਖਦਾ ਹੁੰਦਾ। ਦੇਖੋ ਕਿੰਨੀਆਂ ਖੂਬਸੂਰਤ ਤਸਵੀਰਾਂ ਨੇ ਅਤੇ ਬਹੁਤ ਕੁਝ ਬਿਆਨ ਕਰਦੀਆਂ ਨੇ।
ਤੁਸੀਂ ਵੇਖੋ ਵੀ ਮੈਨੂੰ ਹਰਭਜਨ ਮਾਨ ਸਾਹਿਬ ਦਾ ਗਾਣਾ ਯਾਦ ਆ ਗਿਆ, ਮਾਨਾ ਮਰ ਜਾਣਾ ਪਿੱਛੇ ਯਾਦਾਂ ਰਹਿ ਜਾਣੀਆਂ। ਤੇ ਇਹ ਯਾਦਾਂ ਹੀ ਨੇ ਆਪਣੇ ਕੋਲੇ। ਤੇ ਧੰਨਵਾਦ ਜਿਨ੍ਹਾਂ ਨੇ ਇਹ ਚੀਜ਼ਾਂ ਸੰਭਾਲ ਕੇ ਰੱਖੀਆਂ। ਤੇ ਆਪਾਂ ਹੋਰ ਵੀ ਵਧੀਆ ਵਧੀਆ video ਪੁਰਾਣੀਆਂ ਲੈ ਕੇ ਆਵਾਂਗੇ, ਤੁਹਾਡੇ ਰੂਬਰੂ ਕਰਾਂਗੇ। ਤੇ ਹਾਲਾਂਕਿ ਚਲੋ ਜੋ ਪਰਮਾਤਮਾ ਨੂੰ ਮਨਜ਼ੂਰ ਹੁੰਦਾ, ਵਿੱਚੋਂ ਸਮੇਂ ਦੇ ਹਿਸਾਬ ਨਾਲ ਜਿਵੇਂ ਬੁਲਾਵਾ ਆਉਂਦਾ ਪਰਮਾਤਮਾ ਦਾ ਵੀ ਕੁਝ ਇਨਸਾਨ ਚਲੇ ਜਾਂਦੇ ਆ ਤੇ ਬਾਕੀ ਬਸ ਉਹਨਾਂ ਦੀਆਂ ਯਾਦਾਂ ਰਹਿ ਜਾਂਦੀਆਂ। ਤਾਂ ਕਰਕੇ ਮੈਂ ਕੋਸ਼ਿਸ਼ ਕਰੀ ਇੱਕ ਨਿੱਕੀ ਜਿਹੀ ਵੀ ਸਾਰੇ ਪਿੰਡ ਨੂੰ ਇੱਕ video ਵਿੱਚ ਲੈਣ ਦੀ। ਤੇ ਬਾਕੀ ਜੇ ਹੋਰ ਵੀ ਕਿਸੇ ਕੋਲ ਕੋਈ video ਪਈਆਂ ਜਾਂ ਪੁਰਾਣੀਆਂ ਫੋਟੋਆਂ ਪਈਆਂ ਤਾਂ ਤੁਸੀਂ ਮੈਨੂੰ ਮੈਸੇਜ ਕਰੋ ਜਾਂ ਮੇਰੇ ਤੱਕ ਜ਼ਰੂਰ ਪਹੁੰਚਾਓ, ਤਾਂ ਜੋ ਆਪਾਂ ਸਾਰਿਆਂ ਅੱਗੇ ਮਤਲਬ ਫੋਟੋਆਂ ਰੂਬਰੂ ਕਰ ਸਕੀਏ। ਤੇ ਬਾਕੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਜਿਹੜੀ ਪਹਿਲਾਂ ਵਾਲੀ video ਆਪਣੀ ਭੀਟੀਵਾਲੇ ਵਾਲੀ, ਉਹਨੂੰ ਬਹੁਤ ਪਿਆਰ ਦਿੱਤਾ। ਜੇ ਉਸ video 'ਚ ਕੋਈ ਕਮੀਆਂ ਪੇਚੀਆਂ ਰਹਿ ਵੀ ਗਈਆਂ ਤਾਂ ਮੈਂ ਹੱਥ ਬੰਨ੍ਹ ਕੇ ਮਾਫੀ ਮੰਗਦਾ। ਤੇ ਹੌਲੀ ਹੌਲੀ ਜਿਵੇਂ ਜਿਵੇਂ ਬੰਦਾ ਇਸ ਕੰਮ 'ਚ ਅੱਗੇ ਜਾਂਦਾ ਹੈ ਤਾਂ ਉਹਨੂੰ ਹੋਰ ਤਜਰਬਾ ਆਉਂਦਾ ਹੈ। ਤੇ ਬਾਕੀ ਬੰਦਾ ਆਪਦੀ ਗਲਤੀ ਤੋਂ ਸਿੱਖਦਾ ਹੈ ਤੇ ਅਗਾਂਹ ਨੂੰ ਕੋਸ਼ਿਸ਼ ਕਰਦਾ ਵੀ ਉਹ ਗਲਤੀ ਨੂੰ ਨਾ ਦੁਹਰਾਇਆ ਜਾਵੇ। ਤੇ ਬਾਕੀ ਤੁਹਾਡੇ ਸਾਰਿਆਂ ਦੀ ਮੈਨੂੰ ਸਪੋਰਟ ਦੀ ਲੋੜ ਹੈ। ਮੈਂ ਤਾਂ ਆਪ ਇਸੇ ਪਿੰਡ ਹੀ ਪੜ੍ਹਿਆ, ਇੱਥੇ ਮੈਂ ਵੱਡਾ ਹੋਇਆ ਤੇ ਤਕਰੀਬਨ ਸਾਰਾ ਪਿੰਡ ਭੀਟੀਵਾਲਾ ਮੈਨੂੰ ਜਾਣਦਾ ਤੇ ਮੈਂ ਸਾਰਿਆਂ ਦਾ ਸਤਿਕਾਰ ਕਰਦਾ। ਤੇ ਫਿਰ ਵੀ ਜੇ ਕਦੇ ਕਿਸੇ ਨੂੰ ਕੋਈ ਮੇਰੀ ਗਲਤੀ ਲੱਗੀ ਹੋਵੇ ਤਾਂ ਮੈਂ ਮਾਫੀ ਮੰਗਦਾ। ਬਾਕੀ ਬਸ ਮੇਰੀ ਇਹੀ ਰਿਕੁਐਸਟ ਹੈ ਵੀ video ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਮਿਹਨਤ ਵੀ ਲੱਗਦੀ ਹੈ ਤੇ ਬਾਕੀ ਪਿਆਰ ਵੀ ਹੈ ਤੁਹਾਡਾ, ਤੇ ਬਾਕੀ ਪਿੰਡ ਵਾਲੇ ਵੀ ਤੱਕ ਵੀ ਇਹ video ਪਹੁੰਚੇ ਫੇਰ ਹੀ ਫਾਇਦਾ ਇਹ ਬਣਾਈ ਦਾ। ਤੇ ਬਸ ਇੰਨੀਆਂ ਹੀ ਗੱਲਾਂ ਮੈਂ ਕਹਿਣੀਆਂ ਸੀਗੀਆਂ। ਤੇ ਬਾਕੀ ਤੁਸੀਂ ਜਿਹੜੀ ਖੂਬਸੂਰਤੀ ਹੈ ਫੋਟੋਆਂ ਥਰੂ ਦੇਖ ਸਕਦੇ ਹੋ, ਪਹਿਲਾਂ ਵਾਲਾ ਸਮਾਂ ਤੇ ਅੱਜ ਦਾ ਸਮਾਂ, ਉਹੀ ਸਮਾਂ ਜਦੋਂ ਮੇਲੇ ਲੱਗਦੇ ਹੁੰਦੇ ਸੀਗੇ ਤੇ ਗਲੀਆਂ ਦੇ ਵਿੱਚ ਬੜੀ ਰੌਣਕ ਸੀਗੀ। ਹੁਣ ਤਾਂ ਕੁਛ ਐਂ ਆ ਵੀ ਚਲੋ ਬੱਚੇ ਬੁੱਚੇ ਬਾਹਰ ਚਲੇ ਗਏ, ਤੇ ਫਿਰ ਵੀ ਮੈਂ ਕੋਸ਼ਿਸ਼ ਕਰੀ ਹੈ ਇੱਕ ਛੋਟੀ ਜਿਹੀ ਤੁਹਾਡੇ ਥਰੂ ਹੀ ਵੀ ਇਹ ਫੋਟੋਆਂ ਹਰ ਇੱਕ ਇਨਸਾਨ ਤੱਕ, ਭੀਟੀਵਾਲੇ ਤੱਕ ਪਹੁੰਚਣ। ਤੇ ਓਕੇ, ਮਿਲਦੇ ਹਾਂ ਕਿਸੇ ਦਿਨ ਹੋਰ video ਨਾਲ। ਰੱਬ ਰਾਖਾ।